ਇਹ ਤਸਵੀਰ ਉਸੇ ਹੰਕਾਰੀ SHO ਦੀ ਹੈ ਜੋ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨ ਦੀ ਥਾਂ ਉਹਨਾਂ ਤੇ ਆਪਣਾ ਰੋਬ ਝਾੜਦਾ ਫਿਰਦਾ ਹੈ ਤੇ ਆਪਣੀ ਧੌਂਸ ਜਮਾਉਂਦਾ ਹੈ। ਜਿਸ ਦੀ ਸ਼ਿਕਾਇਤ ਲੈ ਪਹੁੰਚੇ ਇੱਕ ਵਿਅਕਤੀ ਨਾਲ ਮਾੜੇ ਵਤੀਰੇ ਦੀ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਪਹਿਲਾਂ ਤੁਸੀਂ ਦੇਖੋ ਇਹ ਪੂਰੀ ਵੀਡੀਓ ਤੇ ਫਿਰ ਤੁਹਾਨੂੰ ਦੱਸਦੇ ਹਾਂ ਮਾਮਲਾ।
या तुम्हारे घर पहरा लगाऊं मैं?
ना, पहरा मत लगाओ आप, बिल्कुल पहरा मत लगाइए।
हैं?
हम इतना चाहते हैं केवल मुकदमा।
मैं FIR नहीं करूंगा।
अच्छा, तो कोई बात नहीं, नहीं करोगे बस नहीं करोगे तो कोई बात ठीक ठीक।
हटिए। चलिए हटिए। रोज तीसरे दिन तुम्हारे घर पे रोज बुलाऊंगा, रोज भेजूंगा, ये काम नहीं करूंगा।
तो आपसे हम जबरदस्ती नहीं कर रहा हूँ सर, कतई बिल्कुल जबरदस्ती नहीं कर रहा हूँ, बस कोई बात नहीं, नहीं करो मत करो।
गई चलान से यहाँ।
ਮਾਮਲਾ ਯੂਪੀ ਦੇ ਫਾਰੂਖਾਬਾਦ ਦਾ ਦੱਸਿਆ ਜਾ ਰਿਹਾ ਹੈ ਤੇ ਕੁਰਸੀ ਤੇ ਬੈਠਾ ਇਹ ਵਰਦੀਧਾਰੀ ਫਾਰੂਖਾਬਾਦ ਥਾਣੇ ਦਾ SHO Jatinder Chaudhary ਦੱਸਿਆ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਇੱਕ ਵਿਅਕਤੀ ਇਸ ਕੋਲ ਨਾਬਾਲਗ ਕੁੜੀ ਦੀ ਗੁੰਮਸ਼ੁਦਗੀ ਦੀ ਸ਼ਿਕਾਇਤ ਲੈ ਆਇਆ ਅਤੇ ਮਾਮਲਾ ਦਰਜ ਕਰਾਉਣ ਲਈ ਇਸ ਅਫਸਰ ਨੂੰ ਬੇਨਤੀ ਕਰਨ ਲੱਗਾ, ਪਰ ਇਸ ਦਾ ਮਾੜਾ ਵਤੀਰਾ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਗਿਆ। FIR ਦਰਜ ਨਾ ਹੁੰਦੀ ਦੇਖ ਫੇਰ ਸ਼ਿਕਾਇਤ ਕਰਨ ਵਾਲੇ ਇਸ ਵਿਅਕਤੀ ਨੇ SSP ਕੋਲ ਇਨਸਾਫ ਦੀ ਗੁਹਾਰ ਲਗਾਈ। Bureau report, SMZ News.